ਬਲਜਿੰਦਰ ਕੌਰ।
ਕਿਹੜਾ ਪਿੰਡ ਆ?
ਸਭਰਾ।
ਤਾਂ ਕੀ ਕਹਿਣਾ ਚਾਹੋਗੇ ਆ ਕੁੜੀ ਤੁਹਾਡੀ ਦਾ ਵਿਆਹ?
ਅਸੀਂ ਕਹਿਣਾ ਚਾਹੁੰਦੇ ਵੀ ਸਾਡੇ ਘਰ ਦੇ ਹਾਲਾਤ ਬੜੇ ਮਾੜੇ ਆ, ਵੀ ਸਾਡੀ ਕੁੜੀ ਦਾ ਵਿਆਹ ਹੈ।
ਕਿੰਨੂੰ ਦਾ ਰੱਖਿਆ ਕੁੜੀ ਦਾ ਵਿਆਹ?
ਅੱਸੂ ਦਾ।
ਹਾਂਜੀ?
ਅੱਸੂ ਦਾ।
ਕਿੰਨੀ ਤਰੀਕ ਦਾ?
22 23 ਦਾ।
22 23 ਦਾ।
ਹੂੰ।
ਤਾਂ ਪਤੀ ਤੁਹਾਡਾ ਕੀ ਕਰਦਾ?
ਕਦੀ ਸਾਡਾ ਇਸ ਤਰ੍ਹਾਂ ਹੀ ਆ, 3 ਮਹੀਨੇ ਕਦੀ ਚੱਲ ਜਾਂਦਾ, ਸਾਨੂੰ ਤੇ ਖਰਚਾ ਵਰਚਾ ਵੀ ਨਹੀਂ ਦਿੰਦਾ। 3-3 ਮਹੀਨੇ ਘਰੋਂ ਚੱਲ ਜਾਂਦਾ ਵਾ।
ਅੱਛਾ। ਇਹ ਦੂਜੇ ਥਾਂ ਤੇ ਬੈਠੇ ਤੁਸੀਂ?
ਹਾਂਜੀ, ਦੂਜੇ ਥਾਂ ਤੇ, ਪਹਿਲਾ ਘਰ ਵਾਲਾ ਮੁੱਕ ਗਿਆ ਸੀ।
ਹਾਂਜੀ।
ਹਾਂਜੀ, ਦੂਜੇ ਥਾਂ ਬੈਠੇ ਆ।
ਤੇ ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਸਾਡੇ ਚਾਰ ਏ।
ਕਿੰਨੀਆਂ ਗੁੱਡੀਆਂ ਕਿੰਨੀਆਂ?
ਦੋ ਗੁੱਡੀਆਂ।
ਅੱਛਾ, ਦੋ ਕਾਕੇ ਆ।
ਹਾਂਜੀ।
ਤਾਂ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਇਸ ਤਰ੍ਹਾਂ ਵੀ ਅਸੀਂ ਪੰਜਾਂ ਘਰਾਂ ਦਾ ਕੰਮ ਕਰਦੇ ਆ ਸਵੇਰ ਸਾਰ ਦੇ ਟਾਈਮ।
ਹਾਂਜੀ।
ਹਾਂਜੀ।
ਤੇ ਕਿਸੇ ਰਿਸ਼ਤੇਦਾਰਾਂ ਨੇ ਮਦਦ ਕੀਤੀ?
ਨਾ ਨਾ, ਰਿਸ਼ਤੇਦਾਰ ਕੋਈ ਨਹੀਂ ਮਦਦ ਕਰਦਾ। ਹਾਂਜੀ।
ਤੇ ਹੁਣ ਜਿਹੜਾ ਘਰ ਦਾ ਗੁਜ਼ਾਰਾ ਫਿਰ ਉਹ ਕਿਸ ਤਰ੍ਹਾਂ ਚੱਲੂਗਾ?
ਹਾਂਜੀ।
ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਆ, ਮਿਹਨਤ ਕਰਕੇ ਹੀ।
ਤਾਂ ਕੀ ਅਪੀਲ ਕਰੋਗੇ ਦਾਨੀ ਵੀਰਾਂ ਨੂੰ?
ਅਸੀਂ ਇਹੋ ਆਨੇ ਆ ਵੀ ਸਾਡੀ ਕੁੜੀ ਦੇ ਵਿਆਹ 'ਚ ਮਦਦ ਕੀਤੀ ਜਾਵੇ।
ਅੱਛਾ, ਕਿੰਨੀ ਤਰੀਕ ਦਾ ਦੁਬਾਰਾ ਦੱਸ ਦਿਓ ਜੀ।
22 23 ਤਰੀਕ ਹੈ।
ਕਿੰਨਵੇਂ ਮਹੀਨਾ ਕਿਹੜਾ?
ਅੱਸੂ ਦਾ।
ਅੱਸੂ।
ਹਾਂਜੀ।
22 23 ਤਰੀਕ ਦਾ?
ਹਾਂਜੀ।
ਅੱਛਾ ਜੀ।
ਹਾਂਜੀ। ਨਾ ਨਾ, ਕੋਈ ਮੋਤਬਰ ਨਹੀਂ ਗਾ। ਹਾਂਜੀ।
ਜੇਕਰ ਕਿਸੇ ਨੇ ਮਦਦ ਕਰਨੀ ਹੋਵੇ ਤੁਹਾਡੀ ਤਾਂ ਕੋਈ ਫੋਨ ਨੰਬਰ ਤੁਹਾਡਾ?
ਫੋਨ ਨੰਬਰ ਸਾਡਾ ਹੈਗਾ ਵਾ 7710182627।
ਇੱਕ ਵਾਰੀ ਦੁਬਾਰਾ ਦੱਸ ਦਿਓ।
7710182627।
ਤੇ ਪਿੰਡ ਦਾ ਨਾਂ ਕੀ ਹੈ?
ਪਿੰਡ ਸਭਰਾ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੀ?
ਹਾਂਜੀ।
ਪਿੰਡ ਸਭਰਾ ਕਿੱਥੇ ਕਰਕੇ ਰਹਿਣ ਵਾਲੇ?
ਨਵੇਂ ਕਿਲੇ ਕਰਨੌਲੀਆਂ ਚ, ਬਾਬੇ ਕਾਲੇ ਸ਼ਾਹ ਲਾਗੇ। ਹਾਂਜੀ। ਹੱਥ ਜੋੜ ਕੇ ਬੇਨਤੀ ਹੈ ਵੀ ਸਾਡੀ ਮਦਦ ਕੀਤੀ ਜਾਵੇ।
ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ, ਧੰਨ ਧੰਨ ਗੁਰਦੁਆਰਾ ਸਾਹਿਬ ਬਾਬਾ ਸੁੰਦਰ ਦਾਸ ਜੀ ਬੁੱਢੇ ਕੀ ਪੱਤੀ ਦੇ ਦਾਸ ਸੇਵਾਦਾਰ। ਸੰਗਤਾਂ ਨੂੰ ਅਪੀਲ ਹੈ ਕਿ ਬੇਟੀ ਮਨਪ੍ਰੀਤ ਕੌਰ ਦਾ ਜੋ ਕਿ ਆਨੰਦ ਵਿਆਹ ਰਚਿਆ ਗਿਆ ਹੈ, ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ।
ਤੇ ਕਿਹੜੀ ਜਗ੍ਹਾ ਤੇ ਬਾਬਾ ਜੀ ਇਹ ਰਹਿੰਦੇ ਆ?
ਹਾਂਜੀ, ਇਹ ਕਨੌਲੀਆਂ ਜੀ, ਬਾਬੇ ਕਾਲੇ ਸ਼ਾਹ ਲਾਗੇ।
ਅੱਛਾ ਜੀ।
ਹਾਂਜੀ।
ਤੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ ਇਹਨਾਂ ਦਾ?
ਇਹ ਵਿਚਾਰੇ ਭੈਣ ਜੀ ਹੋਣੀ ਘਰਾਂ ਦਾ ਕੰਮ ਕੁਮ ਕਰਕੇ ਹੀ ਆਪਦਾ ਘਰ ਦਾ ਰੁਜ਼ਗਾਰ ਚਲਾਉਂਦੇ ਆ।
ਅੱਛਾ ਜੀ।
ਹਾਂਜੀ, ਹਾਂਜੀ।
ਕਿੰਨੇ ਬੱਚੇ ਕਿੰਨੇ ਇਹਨਾਂ ਦੇ?
ਚਾਰ ਬੱਚੇ ਆ ਜੀ।
ਹਾਂਜੀ।
ਹਾਂਜੀ, ਹਾਂਜੀ। ਬੇਨਤੀ ਹੈ ਸੰਗਤਾਂ ਨੂੰ ਕਿ ਭੈਣ ਜੀ ਹੋਣੀ ਪਹਿਲੇ ਤੁਹਾਨੂੰ ਬੇਨਤੀ ਹੈ ਕਿ ਜੋ ਕਿ ਪਹਿਲੇ ਇੱਕ ਇਹਨਾਂ ਦਾ ਪਰਿਵਾਰ ਹੀ ਹੈਂਡ ਫਰੈਸ਼ ਦੇ, ਬੇਨਤੀ ਹੈ ਕਿ ਉਹ ਪੂਰੇ ਹੋ ਗਏ ਆ, ਦੂਜੀ ਥਾਂ ਤੇ ਭੈਣ ਜੀ ਹੋਣੀ ਨੂੰ ਬੈਠੇ ਆ, ਆਪਦੇ ਘਰ ਦਾ ਕੰਮ ਕਾਜ ਕਰਕੇ ਚਲਾਉਂਦੇ ਆ ਕਾਰੋਬਾਰ। ਕੋਈ ਇਹਨਾਂ ਨੂੰ ਕਮਾਈ ਨਹੀਂ ਆ। ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੇ ਭੈਣ ਜੀ ਉਹਨਾਂ ਦਾ ਹੈਲਪ ਕਰਨ, ਜਿੰਨਾ ਵੀ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਸੰਯੋਗ ਕੀਤਾ ਜਾਵੇ। ਇਹ ਧੀ ਧਿਆਣੀ ਦਾ ਆਪਾਂ ਰਲ ਮਿਲ ਕੇ ਕਾਰਜ ਕਰੀਏ, ਸੰਯੋਗ ਕਰੀਏ। ਮਹਾਰਾਜ ਉਹਨਾਂ ਕਮਾਈਆਂ ਨੂੰ ਬਰਕਤਾਂ ਪਾਉਂਦੇ ਆ। ਵੱਧ ਤੋਂ ਵੱਧ ਹੈਲਪ ਕਰੀਏ ਪਰਿਵਾਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।